ਇੰਚਾ ਸਾਹਿਬ ਨੇ ਇੱਕ ਪੰਜ ਮੈਂਬਰੀ ਕਮੇਟੀ ਘਟਿਤ ਕੀਤੀ ਹੈ ਜਿਹੜੀ ਸਾਰੇ ਲੀਡਰ ਤੇ ਵਰਕਰਾਂ ਦੀ ਰਾਏ ਲੈ ਰਹੀ ਤੇ ਉਹ ਕਮੇਟੀ ਤਕਰੀਬਨ 8 ਜਿਲ੍ਹੇ ਜਿਹੜੇ ਨੇ ਉਹਦੇ ਵਰਕਰਾਂ ਨਾਲ ਮਿਲ ਚੁੱਕੀ ਹੈ ਤੇ ਬਾਕੀ ਹਜੇ ਰਹਿੰਦੀ ਹੈ ਤੇ ਸਾਰਿਆਂ ਨੂੰ ਮਿਲ ਕੇ ਸਾਰਿਆਂ ਦੀਆਂ ਰਾਏ ਲੈ ਕੇ ਉਹਦੇ ਮੁਤਾਬਕ ਰਿਪੋਰਟ ਦੇਊਗੀ ਉਸ ਦੇ ਮੁਤਾਬਕ ਕੀ ਅਸੀਂ ਜਿਹੜਾ ਅੱਗੇ ਜੋ ਜਿਹੜਾ ਕੋਈ ਫੈਸਲਾ ਕਰਾਂਗੇ ਸੋ ਸਾਰਾ ਕੁਝ ਜੋ ਹੋਣਾ ਹੈ ਪਾਰਟੀ ਦੀ ਸਮੁੱਚੀ ਦੀ رائے ਦੇ ਨਾਲ ਹੀ ਦੇਖੋ ਇਹਦੇ ਵਾਸਤੇ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਕਿੰਚਾ ਸਾਹਿਬ ਨੇ ਇੱਕ ਪੰਜ ਮੈਂਬਰੀ ਕਮੇਟੀ ਘਟਿਤ ਕੀਤੀ ਹੈ ਜਿਹੜੀ ਸਾਰੇ ਲੀਡਰ ਤੇ ਵਰਕਰਾਂ ਦੀ رائے ਲੈ ਰਹੀ ਹੈ ਤੇ ਉਹ ਕਮੇਟੀ ਤਕਰੀਬਨ 8 ਜਿਲ੍ਹੇ ਜਿਹੜੇ ਨੇ ਉਹਦੇ ਵਰਕਰਾਂ ਨਾਲ ਮਿਲ ਚੁੱਕੀ ਹੈ ਤੇ ਬਾਕੀ ਹਜੇ ਰਹਿੰਦੀ ਹੈ ਤੇ ਸਾਰਿਆਂ ਨੂੰ ਮਿਲ ਕੇ ਸਾਰਿਆਂ ਦੀਆਂ رائے ਲੈ ਕੇ ਉਹਦੇ ਮੁਤਾਬਕ ਰਿਪੋਰਟ ਦੇਊਗੀ ਉਸ ਦੇ ਮੁਤਾਬਕ ਕੀ ਅਸੀਂ ਜਿਹੜਾ ਅੱਗੇ ਜਿਹੜਾ ਕੋਈ ਫੈਸਲਾ ਕਰਾਂਗੇ ਸੋ ਸਾਰਾ ਕੁਝ ਜੋ ਹੋਣਾ ਹੈ ਪਾਰਟੀ ਦੀ ਸਮੁੱਚੀ ਦੀ رائے ਦੇ ਨਾਲ ਹੀ ਹੋਣਾ। ਜਿਸ ਤਰ੍ਹਾਂ ਬੀਬੀ ਜਗੀਰ ਸਿੰਘ ਦਾ ਜਗੀਰਪੁਰਜੀ ਦਾ ਬਿਆਨ ਆ ਰਿਹਾ ਹੈਗਾ ਵੀ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਨੂੰ ਬਾਹਰ ਕੱਢਿਆ ਸੀ ਪਾਰਟੀ ਦੇ ਵਿੱਚੋਂ ਉਹਨਾਂ ਨੇ ਕਹਿਆ ਵੀ ਹੁਣ ਸੁਖਵੀਰ ਸਿੰਘ ਬਾਦਲ ਸਾਨੂੰ ਫੋਨ ਕਰ ਕਰਕੇ ਕਹਿ ਰਹੇ ਆ ਵੀ ਪਾਰਟੀ ਜੁਆਇਨ ਕਰ ਲਓ ਤਾਂ ਬੀਬੀ ਜਗੀਰ ਬੋਲਦਾ ਕਹਿਣਾ ਹੈਗਾ ਵੀ ਜਿਸ ਤਰ੍ਹਾਂ ਮੈਨੂੰ ਪਾਰਟੀ 'ਚੋਂ ਬਾਹਰ ਕੱਢਿਆ ਉਸੇ ਤਰ੍ਹਾਂ ਹੀ ਦੇਖੋ ਵੈਸੇ ਤਾਂ ਚਲੋ ਬੀਬੀ ਜੀ ਦਾ ਆਪਦਾ ਜਿਵੇਂ ਉਹ ਸਮਝਦੇ ਨੇ ਉਹਨਾਂ ਨੇ ਉਸ ਮੁਤਾਬਕ ਕਰਨਾ ਪਰ ਗੱਲ ਇਹ ਹੈ ਵੀ ਸਾਰਿਆਂ ਨੂੰ ਹੀ ਪਾਰਟੀ ਚੋਂ ਕੱਢਿਆ ਗਿਆ ਉਦੋਂ ਹਾਲਾਤ ਏਸੀ ਵੀ ਜਿਹੜੇ ਵੀ ਕੋਈ ਬੋਲਦਾ ਸੀ ਉਹਨੂੰ ਪਾਰਟੀ ਚੋਂ ਕੱਢ ਦਿੱਤਾ ਸੀ ਢੀਂਟਾ ਸਾਹਿਬ ਨੂੰ ਵੀ ਪਾਰਟੀ ਚੋਂ ਕੱਢਿਆ ਗਿਆ ਮੈਨੂੰ ਵੀ ਪਾਰਟੀ ਚੋਂ ਕੱਢਿਆ ਗਿਆ ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨੂੰ ਪਾਰਟੀ ਚੋਂ ਇਸ ਕਾਕੇ ਕੱਢਿਆ ਗਿਆ ਸੀ ਵੀ ਉਹਨਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਨੀਤੀਆਂ ਦਾ ਜਿਹੜਾ ਹੈ ਵਿਰੋਧ ਕੀਤਾ ਜਾਂ ਉਹਨਾਂ ਦੀ ਨੁਕਤਾਚੀਨੀ ਕੀਤੀ ਤੇ ਜਿਹਦੇ ਕਰਕੇ ਅੱਜ ਸ਼੍ਰੋਮਿਕ ਕਾਲੀ ਦਲ ਕਮਜ਼ੋਰ ਹੋਇਆ ਸਰ ਕਿਸ ਤਰ੍ਹਾਂ ਲੱਗ ਰਿਹਾ ਵੀ ਕਿਸ ਤਰ੍ਹਾਂ ਪਾਰਟੀ ਦੇ ਵਿੱਚ ਦੁਬਾਰਾ ਹੋ ਸਕਦਾ ਕਿਉਂਕਿ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਕਿ ਪ੍ਰਧਾਨਗੀ ਚੇਂਜ ਕਰਨ ਦਾ ਹੈਗਾ ਨਹੀਂ ਨਹੀਂ ਕੋ ਉਹ ਤਾਂ ਮੈਂ ਅੱਜ ਕੋਈ ਟਿੱਪਣੀ ਕਰ ਨਹੀਂ ਸਕਦਾ ਆਖਰ ਸਾਡੀ ਜੋ ਰਿਪੋਰਟ ਕਮੇਟੀ ਬਣ ਰਹੀ ਹੈ ਉਹਦੇ ਚ ਜਿਹੜਾ ਅਸੀਂ ਉਹ ਕਰਾਂਗੇ ਸਾਡੇ ਜਿਹੜੇ ਟੀਨਸਾ ਸਾਹਿਬ ਨੇ ਜਿਹੜੇ ਇਸ਼ੂਜ਼ ਨੂੰ ਲੈ ਕੇ ਜਿਹੜਾ ਹੈ ਪਾਰਟੀ ਵਿੱਚ ਗੱਲ ਰੱਖੀ ਸੀ ਜਾਂ ਜਿੰਨਾ ਕਰਕੇ ਉਹਨੂੰ ਕੱਢੇ ਗਿਆ ਉਹ ਸਾਰੇ ਜਾਣਦੇ ਨੇ ਕਿ ਜਿਸ ਪਾਰਟੀ ਦੀ ਡੈਮੋਕਰੈਟਿਕ ਫੰਕਸ਼ਨਿੰਗ ਨੂੰ ਲੈ ਕੇ ਪਾਰਟੀ ਦੇ ਵਿੱਚ ਜਿਹੜਾ ਹੈ ਪੰਥਕ ਇਸ਼ੂਸ ਜਿਹੜੇ ਸੀ ਉਹਨਾਂ ਨੂੰ ਲੈ ਕੇ ਪਿਛਲੇ ਸਮੇਂ ਵਿੱਚ ਪਾਰਟੀ ਦੇ ਵਿੱਚੋਂ ਲੈ ਗਲਤ ਫੈਸਲਿਆਂ ਨੂੰ ਲੈ ਕੇ ਉਹ ਸਾਰੀ ਗੱਲਾਂ ਨੂੰ ਲੈ ਕੇ ਉਹਨਾਂ ਨੇ ਪਾਰਟੀ 'ਚ ਜਿਹੜਾ ਹੈ ਵਿਰੋਧ ਕੀਤਾ ਸੀ ਜਿਸ ਕਰਕੇ ਉਹਨੂੰ ਕੱਢੇ ਗਿਆ ਸੀ ਸਰ ਇੰਡੀਆ ਗੱਟ ਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੇ ਕਾਂਗਰਸ ਬਦਲੀ ਦੇ ਵਿੱਚ ਆ ਗਿਆ ਕੀ ਲੱਗਦਾ ਹੈ ਵੀ ਤੁਹਾਨੂੰ ਅੰ 2024 ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਦੇਖੋ ਗੱਲ ਆਮ ਆਦਮੀ ਪਾਰਟੀ ਇਕੱਠੇ ਲੜਨ ਜਾਂ ਡੜ ਲੜਨ ਮੈਂ ਸਮਝਦਾ ਹਾਂ ਕਿ ਕੋਈ ਬੜਾ ਵੱਡਾ ਫਰਕ ਨਹੀਂ ਪੈਣਾ ਉਹਦਾ ਕਾਰਨ ਹੈ ਵੀ ਲੋਕ ਮੌਕਾਪ੍ਰਸਤ ਰਾਜਨੀਤੀ ਨੂੰ ਸਮਝ ਜਾਂਦੇ ਨੇ ਇਹ ਆਮ ਆਦਮੀ ਪਾਰਟੀ ਤੇ ਜਿਹੜੀ ਕਾਂਗਰਸ ਹੈ ਸਿਧਾਂਤਕ ਤੌਰ ਤੇ ਤਾਂ ਇੱਕ ਦੂਜੇ ਦੇ ਵਿਰੋਧੀ ਨੇ ਇਹਨਾਂ ਦੇ ਜਿਹੜੀ ਹੈ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੋ ਉਹ ਕਾਂਗਰਸ ਦੇ ਵਿਰੋਧ ਦੇ ਵਿੱਚੋਂ ਹੀ ਨਿਕਲੀ ਸੀ ਜਿਹੜਾ ਉੱਥੇ ਦਿੱਲੀ ਧਰਨਾ ਲਾਇਆ ਸੀ ਉਹਦੇ ਚੋਂ ਨਿਕਲੀ ਸੀ ਤੇ ਅੱਜ ਜੇ ਇਕੱਠੇ ਹੁੰਦੇ ਨੇ ਇਹ ਸਿਰਫ ਇੱਕ ਮੌਕਾਪਰਸਤੀ ਹੀ ਹੋਊ ਇਸ ਤੋਂ ਬਾਅਦ ਕੁਝ ਨਹੀਂ ਕਿਉਂਕਿ ਇਹ ਦੋਨਾਂ ਨੂੰ ਖਤਰਾ ਹੈ ਇਹ ਆਪਣੀ ਹੋਂਦ ਨੂੰ ਬਚਾਉਣ ਲਈ ਨਰਿੰਦਰ ਮੋਦੀ ਦੇ ਪ੍ਰਭਾਵ ਤੋਂ ਡਰ ਕੇ ਇਹ ਸਾਰੇ ਜਿਹੜੇ ਨੇ ਇਕੱਠੇ ਹੋ ਰਹੇ ਨੇ ਤੇ ਇਹਨਾਂ ਦਾ ਜਿਹੜਾ ਇਕੱਠ ਜੀ ਹੁੰਦਾ ਵੀ ਇਹ ਬੜਾ ਲੰਮਾ ਚੌਦ ਚੱਲਣਾ ਨਹੀਂ ਕਿਉਂਕਿ ਇਹਨਾਂ ਨੂੰ ਸਿਰਫ ਆਪਣੇ ਆਪਣੇ ਹਿੱਤ ਇਹਨਾਂ ਲਈ ਮੁੱਖ ਨੇ ਤੇ ਇਹ ਜਿਆਦਾ ਸਮਾਂ ਵਿੱਚ ਬਣ ਵੀ ਗਿਆ ਗੜਚੋੜ ਬੜਾ ਲੰਮਾ ਸਮਾਂ ਚੱਲ ਨਹੀਂ ਸਕਦਾ ਜਦ ਤੁਸੀਂ ਕਿਸੇ ਦੇ ਵਿਰੋਧ 'ਚ ਇਕੱਠੇ ਹੋ ਉਹ ਨਹੀਂ ਚੱਲਦਾ ਹਾਂ ਤੁਸੀਂ ਮੁੱਦਿਆਂ ਨੂੰ ਲੈ ਕੇ ਇਕੱਠੇ ਹੋ ਉਹ ਗੱਲ ਅੱਡ ਹੈ ਪਰ ਇਹ ਤਾਂ ਵਿਰੋਧ ਇਕੱਠੇ ਹੋ ਰਹੇ ਨੇ ਸਰ ਕਾਂਗਰਸ ਨਵਜੋਤ ਸਿੱਧੂ ਦੇ ਖਿਲਾਫ ਵੀ ਕਾਂਗਰਸ 'ਚ ਆਪਸੀ ਜਿਹੜੀ ਹੈਗੀ ਧੜામਨ ਦੀ ਸ਼ੁਰੂ ਹੋ ਗਈ ਹੈ ਕਿਵੇਂ ਦੇਖਦੇ ਹਾਂ ਕਾਂਗਰਸ ਦੀ ਕੋਈ ਅੱਜ ਦੀ ਨਹੀਂ ਕਾਂਗਰਸ ਚ ਲੰਬੇ ਸਮੇਂ ਤੋਂ ਤੁਹਾਡਾ ਬੰਦੀ ਚੱਲ ਰਹੀ ਹੈ ਤੇ ਕੋਈ ਇੱਕ ਦੂਜੇ ਨਾਲ ਜਿਹੜਾ ਹੈ ਨਿਗਰ ਲਾਉਣ ਨੂੰ ਤਿਆਰ ਨਹੀਂ ਕੋਈ ਇੱਕ ਦੂਜੇ ਦੇ ਨਾਲ ਚੱਲਣ ਨੂੰ ਤਿਆਰ ਨਹੀਂ ਤੋਂ ਕਾਂਗਰਸ ਦਾ ਪੰਜਾਬ ਦੇ ਵਿੱਚ ਜਿਹੜਾ ਹੈ ਵਿਖ ਉਹ ਕੋਈ ਹੈ ਨਹੀਂ ਕਿਉਂਕਿ ਨਾ ਤਾਂ ਇਹਨਾਂ ਨੇ ਕਦੇ ਪੰਜਾਬ ਦੇ ਬਾਰੇ ਸੋਚਿਆ ਨਾ ਪੰਜਾਬ ਦਾ ਕਦੇ ਕੋਈ ਭਲਾ ਕੀਤਾ ਕਾਂਗਰਸ ਨੇ ਤੋਂ ਕਾਂਗਰਸ ਦਾ ਤਾਂ ਮੈਂ ਨਹੀਂ ਸਮਝਦਾ ਕੋਈ ਲੰਬਾ ਚੌੜਾ ਪੰਜਾਬ ਦੇ ਵਿੱਚ ਅੱਗੇ ਵੇਖੇ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇਖ ਰਿਹਾ ਹੈਗਾ ਪੰਜਾਬ ਦੇ ਹਾਲਾਤ ਬਹੁਤ ਚਿੰਤਾਜਨਕ ਨੇ ਦੋ ਮੁੱਦੇ ਜਿਨ੍ਹਾਂ ਦੇ ਉੱਤੇ ਸਰਕਾਰ ਨੂੰ ਇਮੀਡੀਏਟਲੀ ਧਿਆਨ ਦੇਣ ਦੀ ਲੋੜ ਹੈ ਉਹ ਇੱਕ ਤਾਂ ਵਧ ਰਿਹਾ ਨਸ਼ਾ ਤੇ ਦੂਜਾ ਵਧ ਰਿਹਾ ਕ੍ਰਾਈਮ ਤੇ ਇਹ ਦੋਨੇ ਮਸਲੇ ਵੀ ਆਪਸ ਵਿੱਚ ਜੁੜੇ ਹੋਏ ਨੇ ਮੈਜੋਰਟੀ ਤੁਸੀਂ ਦੇਖੋਗੇ ਜਿਹੜਾ ਕ੍ਰਾਈਮ ਹੋ ਰਿਹਾ ਉਹ ਜਿਹੜੇ ਨਸ਼ੇ ਕਰਕੇ ਜਾਂ ਨਸ਼ੇ ਦੀ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਪੈਸੇ ਵਾਸਤੇ ਉਹ ਲੋਕ ਜਿਹੜੇ ਫਰੋਟੀਆਂ ਕਰ ਰਹੇ ਨੇ ਉਹ ਲੁੱਟਾਂ ਖੋਹਾਂ ਕਰ ਰਹੇ ਨੇ ਉਸੇ ਕਰਕੇ ਨਸ਼ਾ ਵਧ ਰਿਹਾ ਸੋ ਜਿਸ ਜੇ ਨਸ਼ੇ ਨੂੰ ਕੰਟਰੋਲ ਕਰਦੀਏ ਸਰਕਾਰ ਤਾਂ ਮੇਰੇ ਸਭ ਨਾਲ ਕਿਤਨਾ ਕਿਤੇ ਕ੍ਰਾਈਮ ਵੀ ਪੰਜਾਬ ਦਾ 70% ਕ੍ਰਾਈਮ ਵੀ ਕੰਟਰੋਲ ਚ ਆ ਜੂ ਇਹ ਦੋ ਚੀਜ਼ਾਂ ਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਫੇਲ ਹੋਈ ਹੈ ਪਿਛਲੇ 2 ਸਾਲਾਂ ਦੇ ਵਿੱਚ ਬਹੁਤ ਵਾਧਾ ਹੋਇਆ ਨਸ਼ੇ ਦੇ ਵਿੱਚ ਤੇ ਕ੍ਰਾਈਮ ਦੇ ਵਿੱਚ ਇੱਕ ਲਾਸ ਵਾਲੇ ਜੀ ਟਰੱਕ ਜਨਾਨਾਂ ਦੀ ਹੜਤਾਲ ਹੋ ਗਈ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਪਹਿਲਾਂ ਵੀ પેટ્રોલ ਪੰਪ ਬੰਦ ਕਰ ਦਿੱਤੇ ਗਏ ਸੀ ਉਸ ਦਿਨ ਬੜਾ ਪੰਜਾਬ ਵਿੱਚ ਹੜਤਾਲ ਸੀ ਪੂਰੇ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦੇ ਟਰੱਕ ਜਨਾਨਾਂ ਦੁਬਾਰਾ ਹੜਤਾਲ ਸ਼ੁਰੂ ਕਰ ਦਿੱਤੀ ਦੇਖੋ ਪਹਿਲਾਂ ਬਿਆਨ ਤਾਂ ਆਇਆ ਸੀਗਾ ਹੁਣ ਸੈਕਟਰੀ ਦਾ ਵੀ ਅਸੀਂ ਸਾਰੇ ਨਾਲ ਬੈਠ ਕੇ ਗੱਲ ਕਰਕੇ ਹੀ ਇੱਕ ਵਿੱਚ ਜਿਹੜੇ ਜਿਹੜਾ ਕਾਨੂੰਨ ਦੇ ਵਿੱਚ ਸੌਦਾ ਕਰਾਂਗੇ ਸੋ ਮੈਂ ਸਮਝਦਾ ਕਿ ਦੋਨੇ ਪੱਖਾਂ ਨੂੰ ਰੱਖ ਕੇ ਆਮ ਲੋਕਾਂ ਦੇ ਨੂੰ ਡਰਾਈਵਰਾਂ ਦੇ ਦੋਨਾਂ ਦੇ ਪੱਖਾਂ ਨੂੰ ਲੈ ਕੇ ਕੋਈ ਵਿਚ ਦਾ ਰਸਤਾ ਕੱਢਣਾ ਚਾਹੀਦਾ ਕਿਉਂਕਿ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਿਸੇ ਨੂੰ ਜੇ ਕੋਈ ਕਿਸੇ ਦਾ ਜੇ ਕੋਈ ਐਕਸੀਡੈਂਟ ਵਿੱਚ ਡੈਥ ਹੁੰਦੀ ਹੈ ਉਹਨਾਂ ਨੂੰ ਵੀ ਨਿਆਂ ਮਿਲਣਾ ਚਾਹੀਦਾ ਪਰ ਇਹ ਹੋਵੇ ਵੀ ਜੇ ਕੋਈ ਅਣਗਹਿਲੀ ਕਰਕੇ ਕੋਈ ਹੁੰਦਾ ਉਹਦੇ ਵਾਸਤੇ ਜ਼ਰੂਰ ਹੋਵੇ ਹਾਂ ਜੇ ਕੋਈ ਅਣਜਾਣੇ ਕੋਈ ਹੁੰਦੀ ਹੈ ਉਹਦੇ ਵਾਸਤੇ ਥੋੜਾ ਜਿਹਾ ਸਰਕਾਰ ਨੂੰ ਕਿਤੇ ਨਾ ਕਿਤੇ ਨਰਮ ਰੁਖ ਰੱਖਣਾ ਚਾਹੀਦਾ ਉਹਦੇ ਵਾਸਤੇ ਬੈਠ ਕੇ ਹੱਲ ਕੱਢਣਾ ਚਾਹੀਦਾ ਇਹਦਾ ਨਹੀਂ ਤਾਂ ਦੇਸ਼ ਦਾ ਸਾਰਾ ਅਰਥਚਾਰਾ ਅਸਤਵਸਤ ਹੋ ਜਾਊਗਾ ਜੇ ਟਰੱਕ ਆਪਰੇਟਰ ਹੜਤਾਲ ਤੇ ਚਲੇ ਗਏ ਤਾਂ ਤੁਸੀਂ ਦੇਖੋ ਇੱਕ ਦਿਨ ਦੀ ਹੜਤਾਲ ਨਾਲ ਕੀ ਮੁਰਾਲ ਹੋਗਾ ਜੇ ਕਿਤੇ ਚਲੇ ਗਏ ਤਾਂ ਬਹੁਤ ਨੁਕਸਾਨ ਹੋਊਗਾ